ਦੋਸਤੋ, ਤੁਹਾਡਾ ਸਵਾਗਤ ਹੈ ਇਸ ਪਿਆਰੀ ਵੀਡੀਓ ਦੇ ਵਿੱਚ। ਉਮੀਦ ਕਰਦਾ ਕਿ ਤੁਹਾਡੀ ਜਿਹੜੀ ਤਿਆਰੀ ਉਹ ਵਧੀਆ ਚੱਲ ਰਹੀ ਹੋਵੇਗੀ। ਅੱਜ ਆਪਾਂ ਇਸ ਵੀਡੀਓ ਦੇ ਵਿੱਚ ਜ਼ਿਕਰ ਕਰਾਂਗੇ ਜਿਹੜੇ ਜਨਪਦ ਕਾਲ ਦੇ ਵਿੱਚ ਵੱਖ-ਵੱਖ ਮਹਾਜਨਪਦ ਹੋਏ ਨੇ, ਉਹਨਾਂ ਦੇ ਇੰਪੋਰਟੈਂਟ ਰਾਜੇ ਤੇ ਕੁਝ ਇੰਪੋਰਟੈਂਟ ਕਹਾਣੀਆਂ ਜਿਹੜੀਆਂ ਸਾਨੂੰ ਪਤਾ ਹੋਣੀਆਂ ਚਾਹੀਦੀਆਂ ਨੇ। ਅੱਜ ਆਪਾਂ ਇੱਕ ਤਾਂ ਗੱਲ ਕਰ ਲੈਂਦੇ ਹਾਂ ਕਿ ਕਿਹਨੂੰ ਕਿਹਨੂੰ ਆਪਾਂ ਯਾਦ ਕਰੀਏ। ਕੋਸ਼ਲ ਦਾ ਆਪਾਂ ਨੂੰ ਪਤਾ ਲੱਗ ਗਿਆ ਸੀਗਾ ਕਿ ਕੋਸ਼ਲ ਦੇ ਵਿੱਚ ਜਿਹੜਾ ਪ੍ਰਸੇਨਜਿਤ ਦੀ ਕਹਾਣੀ ਮੈਂ ਤੁਹਾਨੂੰ ਦੱਸੀ ਸੀਗੀ। ਇਹਦਾ ਮਗਧ ਨਾਲ ਕਾਫੀ ਜਿਹੜਾ ਸੀਗਾ ਝਗੜਾ ਚੱਲਦਾ ਰਿਹਾ ਸੀਗਾ, ਪਰ ਲੇਕਿਨ ਇਹ ਬੰਦੇ ਨੇ, ਪ੍ਰਸੇਨਜਿਤ ਨੇ ਆਪਦੀਆਂ ਕੁੜੀਆਂ ਤੇ ਭੈਣਾਂ ਦਾ ਵਿਆਹ ਕਰਕੇ ਉਸ ਨੂੰ ਰੋਕ ਲਿਆ ਸੀਗਾ। ਹੁਣ ਕੋਸ਼ਲ ਦਾ ਇੱਕ ਰਾਜਾ ਸੀਗਾ ਕੰਸ਼, ਉਸ ਬੰਦੇ ਨੇ ਜਿੱਤਿਆ ਸੀਗਾ ਕਾਸ਼ੀ। ਹੁਣ ਕਾਸ਼ੀ ਦੀ ਜਿਹੜੀ ਰਾਜਧਾਨੀ ਆ ਉਹ ਸੀਗੀ ਵਾਰਾਣਸੀ। ਹੁਣ ਕਾਸ਼ੀ ਨਾਲ ਇੱਕ ਹੋਰ ਕਹਾਣੀ ਜੁੜੀ ਹੋਈ ਹੈ ਜੈਨ ਧਰਮ ਨਾਲ ਸੰਬੰਧਿਤ। ਜੈਨ ਧਰਮ ਦਾ ਜਿਹੜਾ ਪਾਰਸ਼ਵਨਾਥ ਹੈ, ਪਾਰਸ਼ਵਨਾਥ ਦਾ ਜਿਹੜਾ ਪਿਤਾ ਹੈ ਅਸ਼ਵਸੇਨ, ਉਹ ਇੱਥੋਂ ਦਾ ਰਾਜਾ ਸੀਗਾ ਤੇ ਇਹਨਾਂ ਦਾ ਵੰਸ਼ ਕਿਹੜਾ ਸੀਗਾ? ਇਕਸ਼ਵਾਕੂ। ਇਕਸ਼ਵਾਕੂ ਵੰਸ਼ ਨਾਲ ਇਹ ਸੰਬੰਧ ਰੱਖਦੇ ਸੀਗੇ ਤੇ ਇਹ ਕਿਹੜਾ ਸੀਗਾ? 23ਵਾਂ ਤੀਰਥੰਕਰ ਸੀਗਾ ਤੇ ਇਸ ਨੂੰ ਸੱਪ ਦਾ ਜਿਹੜਾ ਫਣ ਹੈ ਉਸ ਦੇ ਨਾਲ ਉਸ ਨੂੰ ਇਸ ਦਾ ਚਿੰਨ੍ਹ ਮੰਨਿਆ ਜਾਂਦਾ ਸੱਪ ਦੇ ਫਣ ਦਾ। ਤੇ ਫਿਰ ਇਸੇ ਤਰ੍ਹਾਂ ਮਹਾਵੀਰ ਜੈਨ, ਉਹ 24ਵਾਂ ਤੀਰਥੰਕਰ ਹੋਇਆ। 24ਵੇਂ ਤੀਰਥੰਕਰ ਨੇ ਉਸਦਾ ਜਿਹੜਾ ਚਿੰਨ੍ਹ ਹੈ ਉਹ ਸੀਗਾ ਸਿੰਘ, ਜਾਂ ਫਿਰ ਜਿਹਨੂੰ ਆਪਾਂ ਸ਼ੇਰ ਕਹਿੰਦੇ ਹਾਂ, ਹੈ ਨਾ, ਸਿੰਘ ਜਾਂ ਸ਼ੇਰ ਇਹ ਆਉਂਦਾ। ਹੁਣ ਇਹ ਸਾਰੀਆਂ ਕਹਾਣੀਆਂ ਸੀਗੀਆਂ ਕਿ ਕਾਸ਼ੀ ਦੇ ਵਿੱਚ ਜੋੜਦੇ ਆਪਾਂ ਇਸ ਨਾਲ। ਕੋਸ਼ਲ ਦੀ ਰਾਜਧਾਨੀ, ਕੋਸ਼ਲ ਦੋ ਭਾਗਾਂ ਦੇ ਵਿੱਚ ਵੰਡਿਆ ਹੋਇਆ ਸੀਗਾ, ਉੱਤਰੀ ਕੋਸ਼ਲ ਤੇ ਦੱਖਣੀ ਕੋਸ਼ਲ। ਉੱਤਰੀ ਦੀ ਸੀਗੀ ਸਾਕੇਤ ਜਾਂ ਫਿਰ ਅਯੋਧਿਆ ਜਿਸ ਨੂੰ ਅੱਜ ਕੱਲ੍ਹ ਕਹਿੰਦੇ ਆ, ਤੇ ਇਹ ਸੀ ਸੁਖਾਵਤੀ। ਦੱਖਣੀ ਦੀ ਕੀ ਸੀਗੀ? ਸੁਖਾਵਤੀ। ਫਿਰ ਆਪਾਂ ਨੂੰ ਇੱਕ ਹੋਰ ਜਿਹੜਾ ਬਿਲਕੁਲ ਉੱਤਰ ਦੇ ਵਿੱਚ ਵੀ ਕਹਿ ਸਕਦੇ ਹਾਂ ਆਪਾਂ, ਪੱਛਮ ਦੇ ਵਿੱਚ ਵੀ, ਉੱਤਰ ਪੱਛਮ ਦੇ ਵਿੱਚ ਜਿਹੜਾ ਸਭ ਤੋਂ ਟੌਪ ਦੇ ਵਿੱਚ ਸੀਗਾ, ਪੰਜਾਬ ਦੇ ਵਿੱਚ ਵੀ ਪੁੱਛਿਆ ਜਾਂਦਾ ਕਿ ਕਿਹੜੇ ਜਨਪਦ ਦੇ ਅੰਦਰ ਪੰਜਾਬ ਆਉਂਦਾ ਸੀਗਾ, ਤਾਂ ਉਹ ਗੰਧਾਰ ਹੈ। ਤੇ ਗੰਧਾਰ ਦੀ ਰਾਜਧਾਨੀ ਕਿਹੜੀ ਸੀਗੀ? ਤਕਸ਼ਿਲਾ। ਹੁਣ ਤਕਸ਼ਿਲਾ ਦੇ ਉੱਪਰ ਡਿਪੈਂਡ ਕਰਦਾ ਕਿ ਤਕਸ਼ਿਲਾ, ਇਹ ਤਕਸ਼ ਕੌਣ ਸੀਗਾ ਜਿਹੜਾ ਮਹਾਭਾਰਤ, ਸੌਰੀ, ਰਮਾਇਣ ਦੇ ਵਿੱਚ ਜਿਹੜਾ ਭਰਤ ਦੀ ਗੱਲ ਕੀਤੀ ਹੈ, ਭਰਤ ਦਾ ਮੁੰਡਾ ਸੀ, ਉਸਨੇ ਤਕਸ਼ਿਲਾ ਦੀ ਜਿਹੜੀ ਸੀਗੀ ਸਥਾਪਨਾ ਕੀਤੀ ਸੀਗੀ। ਹੁਣ ਤਕਸ਼ਿਲਾ ਵੈਸੇ ਰਾਜਨੀਤਿਕ ਕੇਂਦਰ ਵੀ ਰਿਹਾ, ਪਰ ਲੇਕਿਨ ਸਿੱਖਿਆ ਦਾ ਕੇਂਦਰ ਜ਼ਿਆਦਾ ਬਣ ਗਿਆ। ਹੁਣ ਤਕਸ਼ਿਲਾ ਦੇ ਵਿੱਚੋਂ ਜਿਹੜੇ ਮਹਾਨ ਸੀਗੇ, ਜਿਹਨੂੰ ਆਪਾਂ ਕਹਿੰਦੇ ਜੀਵਕ, ਪ੍ਰਸੇਨਜੀਤ, ਤੇ ਕੌਟਲਿਆ। ਇਹ ਬੰਦਿਆਂ ਨੇ ਇੱਥੋਂ ਸਿੱਖਿਆ ਪ੍ਰਾਪਤ ਕੀਤੀ, ਸਿੱਖਿਆ ਦਾ ਗੜ੍ਹ ਬਣ ਗਿਆ ਸੀਗਾ। ਇੱਕ ਹੋਰ ਪ੍ਰਸ਼ਨ ਇੱਥੋਂ ਆਉਂਦਾ ਹੈ ਕਿ ਤਕਸ਼ਿਲਾ ਤੋਂ ਬਾਅਦ ਮਹੱਤਵਪੂਰਨ ਜਿਹੜਾ ਸ਼ਹਿਰ ਸੀਗਾ, ਉਹ ਸੀਗਾ ਪੁਸ਼ਕਲਾਵਤੀ। ਪੁਸ਼ਕਲਾਵਤੀ ਵੀ ਗੰਧਾਰ ਦੇ ਅੰਡਰ ਜਿਹੜਾ ਆਉਂਦਾ ਸੀਗਾ। ਹੁਣ ਇਸ ਦੇ ਨਾਲ ਹੀ ਇੱਕ ਹੋਰ ਮਹਾਜਨ ਪੈਂਦਾ ਸੀਗਾ, ਕੰਬੋਜ। ਕੰਬੋਜ ਦੀ ਰਾਜਧਾਨੀ ਹਾਕਟ ਮੰਨੀ ਜਾਂਦੀ ਹੈ। ਇਹ ਬਿਲਕੁਲ ਗੰਧਾਰ ਤੋਂ ਜਿਹੜਾ ਥੋੜ੍ਹਾ ਜਿਹਾ ਨੀਚੇ ਵੱਲ ਦਾ ਏਰੀਆ ਸੀਗਾ। ਹੁਣ ਆਪਾਂ ਨੇ ਦੇਖ ਲਿਆ ਕੋਸ਼ਲ, ਕੋਸ਼ਲ ਦੋ ਭਾਗਾਂ ਦੇ ਵਿੱਚ ਵੰਡਤਾ। ਕੰਸ਼ ਨੇ ਕਿਹਨੂੰ ਜਿੱਤਿਆ ਸੀਗਾ? ਕਾਸ਼ੀ ਨੂੰ। ਫਿਰ ਇੱਕ ਹੋਰ ਚੀਜ਼ ਆਉਂਦੀ ਹੈ। ਇਹ ਤਾਂ ਸੀਗਾ ਤਕਸ਼ ਨੇ ਇਸ ਦੀ ਸਥਾਪਨਾ ਕੀਤੀ ਤੇ ਇੱਥੋਂ ਹੀ ਜਿਹੜੇ ਬੰਦੇ ਸੀਗੇ ਇਹ ਸਿੱਖਿਆ ਪ੍ਰਾਪਤ ਕਰਕੇ ਗਏ ਸੀਗੇ। ਕੰਬੋਜ ਦੀ ਰਾਜਧਾਨੀ ਕੀ ਹੈ? ਹਾਕਟ ਹੈ। ਫਿਰ ਪਿਛਲੀ ਵੀਡੀਓ ਦੇ ਵਿੱਚ ਆਪਾਂ ਡਿਸਕਸ ਕੀਤੀ ਸੀਗੀ ਕਿਸ ਦੀ? ਵਤਸ ਦੀ। ਇਹ ਵਤਸ ਦੇ ਨਾਲ ਤੁਹਾਨੂੰ ਦੋ ਚੀਜ਼ਾਂ ਕਲੀਅਰ ਹੋ ਜਾਣਗੀਆਂ। ਇੱਕ ਤਾਂ ਸੀਗਾ ਵਤਸ ਦੀ ਰਾਜਧਾਨੀ ਕਿਹੜੀ ਸੀਗੀ? ਕੌਸ਼ਾਂਬੀ ਸੀਗੀ। ਹੁਣ ਇਹ ਕੌਸ਼ਾਂਬੀ ਕਿਹਨਾਂ ਨੇ ਸਥਾਪਿਤ ਕੀਤੀ? ਕੁਰੂ ਜਨਪਦ, ਕੁਰੂ ਮਹਾਜਨਪਦ ਜਿਹੜਾ ਸੀਗਾ, ਉੱਥੋਂ ਦੇ ਲੋਕ ਉਜੜ ਕੇ ਕਿੱਥੇ ਆ ਗਏ? ਵਤਸ ਜਾਂ ਕੌਸ਼ਾਂਬੀ ਦੇ ਵਿੱਚ ਆ ਗਏ। ਕੌਸ਼ਾਂਬੀ ਦੇ ਵਿੱਚ ਆ ਕੇ ਉਹ ਕੀ ਕਰਦੇ ਨੇਗੇ? ਮਿੱਟੀ ਦਾ ਕਿਲ੍ਹਾ ਬਣਾਉਂਦੇ ਨੇ, ਉੱਥੇ ਹੀ ਰਹਿਣ ਲੱਗ ਜਾਂਦੇ ਨੇ, ਉੱਥੇ ਹੀ ਉਹਨਾਂ ਦਾ ਸਿਸਟਮ ਸੈਟਅਪ ਹੋ ਜਾਂਦਾ ਹੈ ਤੇ ਵਤਸ ਦੀ ਜਿਹੜੀ ਰਾਜਧਾਨੀ ਹੈ ਉਹ ਕੌਸ਼ਾਂਬੀ ਬਣ ਜਾਂਦੀ ਹੈ। ਹੁਣ ਇਹਨਾਂ ਦੇ ਰਿਲੇਸ਼ਨ ਚੰਡ ਪ੍ਰਦੋਤ ਨਾਲ ਥੋੜ੍ਹੇ ਜਿਹੇ ਗੜਬੜ ਰਹਿੰਦੇ ਸੀਗੇ, ਪਰ ਲੇਕਿਨ ਉਹ ਫਿਰ ਵਾਸਵ ਦੱਤਾ ਦੀ ਜਿਹੜੀ ਪ੍ਰੇਮ ਕਹਾਣੀ ਹੈ ਉਹਦੇ ਨਾਲ ਸੈਟਅਪ ਹੋਈ ਸੀਗੀ। ਉਸ ਤੋਂ ਬਾਅਦ ਅਵੰਤੀ ਜਿਹੜਾ ਚਰਚਾ ਦੇ ਵਿੱਚ ਆ ਜਾਂਦਾ ਹੈ। ਹੁਣ ਅਵੰਤੀ ਦਾ ਜਿਹੜਾ ਮਹਾਨ ਰਾਜਾ ਸੀਗਾ ਚੰਡ ਪ੍ਰਦੋਤ। ਹੁਣ ਚੰਡ ਪ੍ਰਦੋਤ ਦੀ ਦੋ ਗੱਲਾਂ ਬਹੁਤ ਆਉਂਦੀਆਂ ਨੇ। ਇੱਕ ਤਾਂ ਕੀ ਸੀਗਾ, ਇਸਨੇ ਵਾਸਵ ਦੱਤਾ, ਇਸ ਦੀ ਕੁੜੀ ਸੀਗੀ, ਜਿਸ ਦੇ ਉੱਪਰ ਹੀ ਪੂਰੀ ਬੁੱਕ ਲਿਖੀ ਹੋਈ ਹੈ, ਸਵਪਨ ਵਾਸਵ ਦੱਤਾ। ਦੂਜਾ ਕੀ ਸੀਗਾ, ਇਸ ਨੇ ਅਸ਼ਮਕ ਨੂੰ ਜਿੱਤਿਆ ਸੀਗਾ। ਤੀਜਾ ਇੱਕ ਜੀਵਕ ਜਿਹੜਾ ਬੰਦਾ ਹੈ, ਉਸ ਦੀ ਜਾਣਕਾਰੀ ਇੱਥੇ ਮਿਲਦੀ ਹੈ, ਰਾਜਵੈਦ ਸੀਗਾ। ਕਿਸ ਦਾ? ਬਿੰਬੀਸਾਰ ਦਾ। ਬਿੰਬੀਸਾਰ ਨੇ ਇਸ ਦੇ ਕੋਲੇ ਇਲਾਜ ਦੇ ਲਈ ਭੇਜਿਆ ਸੀਗਾ ਚੰਡ ਪ੍ਰਦੋਤ ਕੋਲੇ। ਹੁਣ ਅਵੰਤੀ ਦੋ ਭਾਗਾਂ ਦੇ ਵਿੱਚ ਵੰਡਿਆ ਹੋਇਆ ਸੀਗਾ, ਉੱਤਰੀ ਤੇ ਦੱਖਣੀ। ਉੱਤਰੀ ਦੀ ਰਾਜਧਾਨੀ ਉਜੈਨ ਸੀ ਤੇ ਦੱਖਣੀ ਦੀ ਰਾਜਧਾਨੀ ਮਹਿਸ਼ਮਤੀ ਸੀ।
ਇਹ ਮਹਾਜਨਪਦ ਕਾਲ ਦੇ ਜਿਹੜੇ ਇੰਪੋਰਟੈਂਟ ਪ੍ਰਸ਼ਨ ਨੇ, ਜਿੱਥੋਂ ਪ੍ਰਸ਼ਨ ਬਣ ਸਕਦਾ 101%। ਇਹ ਛੋਟੀਆਂ ਛੋਟੀਆਂ ਚੀਜ਼ਾਂ ਨੇ ਜਿਨ੍ਹਾਂ ਨੂੰ ਆਪਾਂ ਜਾਣ ਸਕਦੇ ਹਾਂ। ਫਿਰ ਆ ਜਾਂਦਾ ਗਣਤੰਤਰ ਦੇ ਉੱਪਰ ਜਾਂ ਗਣਰਾਜ। ਗਣਰਾਜ ਮੱਲ ਤੇ ਵੱਜੀ ਮੰਨੇ ਜਾਂਦੇ ਆ। ਤੇ ਮੱਲ ਕਿਸ ਨੇ ਜਿੱਤ ਲਿਆ ਸੀਗਾ? ਅਜਾਤਸ਼ਤਰੂ ਦੇ ਸਮੇਂ ਦੇ ਵਿੱਚ ਇਹਨਾਂ ਨੇ ਜਿੱਤ ਲਿਆ ਸੀਗਾ। ਹੁਣ ਗਣਰਾਜ ਵੱਜੀ, ਵੱਜੀ ਦੇ ਵਿੱਚ ਅੱਠ ਬੰਦੇ ਸ਼ਾਮਿਲ ਸੀਗੇ। ਇੱਕ ਤਾਂ ਵੱਜੀ ਖੁਦ ਸੀਗਾ, ਦੂਜਾ ਸੀਗਾ ਮਿਥਿਲਾ, ਫਿਰ ਵਿਸ਼ਾਲੀ, ਵਿਸ਼ਾਲੀ ਦੇ ਜਿਹੜੇ ਲਿੱਛਵੀ ਦੀ ਗੱਲ ਕਰਦੇ ਹਾਂ, ਲਿੱਛਵੀ ਵੀ ਸ਼ਾਮਿਲ ਸੀ ਇਸ ਦੇ ਵਿੱਚ। ਫਿਰ ਜਾਤਰਕ ਸ਼ਾਮਿਲ ਸੀ। ਜਾਤਰਕ ਤੋਂ ਬਾਅਦ ਉਗਰ, ਭੋਗ, ਇਸ਼ਵਾਕੂ ਤੇ ਕੌਰਵ। ਕਿੰਨੇ ਹੋ ਗਏ? 1, 2, 3, 4, 5, 6, 7 ਤੇ ਇੱਕ ਵੱਜੀ, 8। ਇਹ ਇਹਨਾਂ ਦਾ ਪੂਰਾ ਸੰਘ ਸੀਗਾ। ਇਸ ਨੂੰ ਤੋੜਨ ਵਾਸਤੇ ਹੀ ਅਜਾਤਸ਼ਤਰੂ ਨੇ ਆਪਦੇ ਜਿਹੜੇ ਮੰਤਰੀ ਹੈ ਵਸਕਾਰ ਤੇ ਸੁਨਿਧੀ, ਕਿੱਥੇ ਭੇਜੇ ਸੀਗੇ? ਵਿਸ਼ਾਲੀ ਦੇ ਭੇਜੇ ਸੀਗੇ। ਵਿਸ਼ਾਲੀ ਕਿਉਂ ਭੇਜੇ ਸੀਗੇ? ਕਿਉਂਕਿ ਵਿਸ਼ਾਲੀ ਦੀ ਜਿਹੜੀ ਕੁੜੀ ਸੀਗੀ ਲਿੱਛਵੀਆਂ ਦੀ, ਚੇਲਨਾ, ਉਹ ਅਜਾਤਸ਼ਤਰੂ ਦੀ ਮਾਂ ਸੀਗੀ। ਚੇਲਨਾ ਲਿੱਛਵੀਆਂ ਦੇ ਵਿੱਚੋਂ ਸੀਗੀ ਤੇ ਚੇਲਨਾ ਹੀ ਕਿਸ ਦੀ ਮਦਰ ਸੀਗੀ? ਅਜਾਤ ਸ਼ਤਰੂ ਦੀ। ਅਜਾਤਸ਼ਤਰੂ ਨੂੰ ਕੁਣਿਕ ਵੀ ਕਿਹਾ ਜਾਂਦਾ ਹੈ, ਪਿੱਤਰਹੰਤਾ ਵੀ ਕਿਹਾ ਜਾਂਦਾ ਹੈ। ਤੇ ਪਹਿਲਾ ਜਿਹੜਾ ਮਹਾਬੋਧ ਸਭਾ ਹੋਈ ਸੀਗੀ ਸੁਰੂ ਦੇ ਵਿੱਚ, ਤੇ ਉਹੀ ਵੀ ਕਿਸ ਨੇ ਕਰਵਾਈ ਸੀਗੀ? ਅਜਾਤਸ਼ਤਰੂ ਨੇ। ਰਾਜਗ੍ਰਹਿ ਦੀ ਕਿਲੇਬੰਦੀ ਕਰਵਾਉਣ ਦਾ ਸਿਹਰਾ ਵੀ ਕਿਸ ਦੇ ਕੋਲੇ ਹੈ? ਅਜਾਤਸ਼ਤਰੂ ਦੇ ਕੋਲੇ। ਤਿੰਨੋਂ ਮਹਾਨ ਵਿਅਕਤੀ ਮਹਾਤਮਾ ਬੁੱਧ, ਮਹਾਵੀਰ ਜੈਨ ਤੇ ਮਖਾਲੀ ਗੋਸ਼ਾਲ ਕਿਸ ਦੇ ਸਮਕਾਲੀ ਸੀਗੇ? ਅਜਾਤਸ਼ਤਰੂ ਦੇ। ਇਹ ਮਹੱਤਵਪੂਰਨ ਚੀਜ਼ਾਂ ਸੀਗੀਆਂ ਜਿਹੜੀਆਂ ਸਾਨੂੰ ਪਤਾ ਹੋਣੀਆਂ ਚਾਹੀਦੀਆਂ ਨੇ। ਪੇਪਰਾਂ ਦੇ ਵਿੱਚ 100% ਏਸ਼ੀਅੰਟ ਹਿਸਟਰੀ ਦੇ ਵਿੱਚੋਂ, ਮਹਾਜਨਪਦ ਕਾਲ ਵਿੱਚੋਂ ਇੱਥੋਂ ਹੀ ਪ੍ਰਸ਼ਨ ਬਣ ਸਕਦਾ ਹੈ। ਇਹ ਜੇਕਰ ਤੁਸੀਂ ਨਹੀਂ ਕਰ ਰਹੇ ਹੋ ਤਾਂ ਮੀਨਿੰਗ ਤੁਹਾਡੀ ਤਿਆਰੀ ਦੇ ਵਿੱਚ ਕਿਤੇ ਨਾ ਕਿਤੇ ਗੜਬੜੀ ਹੈ। ਜੇਕਰ ਛੋਟੀਆਂ-ਛੋਟੀਆਂ ਚੀਜ਼ਾਂ ਨੇ, ਪੇਪਰ ਦੇ ਵਿੱਚ ਆ ਸਕਦੀਆਂ ਨੇ, ਆਪਣਾ ਕਹਾਣੀ ਜਿਹੀ ਬਣਾ ਕੇ ਇਹਨਾਂ ਨੂੰ ਯਾਦ ਕਰਨ ਦੀ ਕੋਸ਼ਿਸ਼ ਕਰੋ। ਕਈ ਬੱਚਿਆਂ ਨੂੰ ਪ੍ਰੋਬਲਮ ਹੁੰਦੀ ਹੈ ਕਿ ਯਾਦ ਨਹੀਂ ਹੁੰਦਾ, ਤਾਂ ਉਸਦੇ ਲਈ ਜ਼ਰੂਰੀ ਹੈ ਕਿ ਜਿੰਨਾ ਹੋ ਸਕਦਾ ਉਸਨੂੰ ਆਪਾਂ ਰਿਪੀਟ ਕਰਨਾ ਚਾਹੀਦਾ, ਅਸੀਂ ਰਿਪੀਟ ਕਰ ਸਕਦੇ ਹਾਂ। ਹੁਣ ਇੰਨੇ ਸੀਗੇ ਵੱਜੀ ਦੀ ਰਾਜਧਾਨੀ, ਵੈਸੇ ਵੈਸ਼ਾਲੀ ਮੰਨੀ ਜਾਂਦੀ ਹੈ। ਫਿਰ ਇੱਕ ਹੋਰ ਸੀਗਾ ਅੰਗ। ਅੰਗ ਦੇ ਵਿੱਚ, ਅੰਗ ਦੀ ਰਾਜਧਾਨੀ ਕਿਹੜੀ ਸੀਗੀ? ਚੰਪਾ। ਤੇ ਅੰਗ ਦਾ ਜਿਹੜਾ ਸੀਗਾ ਯੋਜਨਾਕਾਰ ਉਹ ਵਿਸ਼ਨੂਵਰਧਨ ਸ਼ਾਇਦ, ਇਸ ਤਰ੍ਹਾਂ ਦਾ ਕੁਝ ਨਾਮ ਹੈ, ਥੋੜਾ ਜਿਹਾ ਰਿਮਾਈਂਡ ਨਹੀਂ ਕਰ ਪਾ ਰਿਹਾ। ਤੇ ਅੰਗ ਦੀ ਪਰ ਰਾਜਧਾਨੀ ਕੀ ਹੈ? ਚੰਪਾ। ਮੇਨ ਚੀਜ਼ਾਂ ਨੇ ਜਿਹੜੀਆਂ ਟੌਪਿਕ ਦੇ ਵਿੱਚ ਰਹਿਣਗੀਆਂ, ਪ੍ਰਸ਼ਨ ਬਾਰ-ਬਾਰ ਇੱਥੋਂ ਹੀ ਬਣਦੇ ਆ, ਛੋਟੇ-ਛੋਟੇ ਚੀਜ਼ਾਂ ਨੇ, ਇਹ ਜ਼ਰੂਰ ਯਾਦ ਰੱਖਣਾ। ਕੁਰੂ ਜਨਪਦ, ਇਹਨਾਂ ਦੀ ਕੁਰੂ ਦੀ ਰਾਜਧਾਨੀ ਵੈਸੇ ਪਹਿਲਾਂ ਸੀਗੀ ਹਸਤੀਨਾਪੁਰ, ਹਸਤੀਨਾਪੁਰ ਸੀਗੀ, ਪਰ ਬਾਅਦ ਦੇ ਵਿੱਚ ਇਹ ਕਿੱਥੇ ਚਲੇ ਗਏ? ਕੌਸ਼ਾਂਬੀ ਚਲੇ ਗਏ। ਕੌਸ਼ਾਂਬੀ ਦੇ ਵਿੱਚ ਜਾ ਕੇ ਇਹਨਾਂ ਨੇ ਉੱਥੋਂ ਦੀ ਮਿੱਟੀ ਦੀ ਕਿਲ੍ਹੇਬੰਦੀ ਕੀਤੀ। ਇਹ ਪ੍ਰਸ਼ਨ ਬਹੁਤ ਵਾਰੀ ਪੇਪਰਾਂ ਦੇ ਵਿੱਚ ਰਿਪੀਟ ਹੋਏ ਆ ਤੇ ਜਿਹੜੇ ਮੇਰੇ ਵੀਰ ਪੇਪਰ ਦੀ ਤਿਆਰੀ ਕਰ ਰਹੇ ਨੇ, ਇਹ ਛੋਟੀਆਂ-ਛੋਟੀਆਂ ਚੀਜ਼ਾਂ ਨੂੰ ਜ਼ਰੂਰ ਧਿਆਨ ਦੇ ਵਿੱਚ ਰੱਖਣਾ। ਪੇਪਰ ਦੇ ਵਿੱਚ 100% ਇੱਥੋਂ ਕੋਈ ਨਾ ਕੋਈ ਪ੍ਰਸ਼ਨ ਜ਼ਰੂਰ ਬਣਨਾ ਹੈ। ਫਿਰ ਇਹਨਾਂ ਦੇ ਨਾਲ ਵਹਿੰਦੀਆਂ ਹੋਈਆਂ ਨਦੀਆਂ ਦੀ ਜਿਹੜੀ ਚਰਚਾ, ਜਦੋਂ ਆਪਾਂ ਜੀਓਗ੍ਰਾਫੀ ਵਾਲਾ ਚੈਪਟਰ ਤੇ ਵੀਡੀਓ ਬਣੂਗੀ ਤਾਂ ਇਹਨਾਂ ਨੂੰ ਦੁਬਾਰਾ ਫਿਰ ਆਪਾਂ ਰਿਪੀਟ ਕਰਾਂਗੇ। ਤਾਂ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਤੁਹਾਡਾ ਵੀਡੀਓ ਦੇ ਅੰਤ ਤੱਕ ਬਣੇ ਰਹਿਣ ਲਈ ਬਹੁਤ ਬਹੁਤ ਧੰਨਵਾਦ।